ਲਓ ਜੀ, ਪਹੁੰਚ ਗਏ ਅਸੀਂ Badal, ਸਰਦਾਰ parkashsinghbadal ਦਾ ਪਿੰਡ। ਆ ਗਈ ਜੀ Badal ਸਾਹਿਬ ਦੀ ਕੋਠੀ, ਉਹ ਤੁਹਾਨੂੰ ਦਿਖਾਉਣੇ ਆ। ਦੇਖੋ ਸਾਹਿਬ।
ਸਾਹਿਬ ਚੰਡੀਗੜ੍ਹ ਜੀ।
ਹੋਰ ਸਿਹਤ ਤਕੜੀ ਹੈ?
ਹਾਂ, ਕੱਲ ਆ ਜਾਣਗੇ। ਹੋਰ ਆ ਜਾਓ ਕੋਈ ਸੇਵਾ ਕਰੀਏ।
ਬਸ ਮਿਹਰਬਾਨੀ, ਸ਼ੁਕਰੀਆ।
ਠੀਕ ਠਾਕ ਹੋ?
ਕੱਲ੍ਹ ਨੂੰ ਬਲੌਗ 'ਚ ਦੇਖੋਗੇ ਤੁਸੀਂ।
ਚੜ੍ਹਦੀ ਕਲਾ।
ਚੜ੍ਹਦੀ ਕਲਾ। ਤੇ ਆਹ ਦਫ਼ਤਰ ਹੁੰਦਾ ਸੀ ਕਿਸ ਟਾਈਮ ਜੀ OSD ਸਾਹਿਬ ਦਾ, ਸਾਰੇ ਕੰਮ ਇਹਦੇ ਵਿੱਚ ਹੁੰਦੇ ਹੁੰਦੇ ਸੀ। ਇੱਧਰ ਆ ਗਏ ਜੀ ਆਪਣਾ ਘੋੜੇ ਘਾੜੇ ਰੱਖੇ, ਜਾਨਵਰ ਸਾਰੇ ਇੱਧਰ ਰੱਖੇ ਹੋਏ ਆ। ਤੇ ਇਸ ਪਿੰਡ ਦੀ ਅਫਸਾਨਾ ਖਾਨ ਤੇ ਖੁਦਾ ਬਖਸ਼ ਵੀ ਹੈ, ਜਿਹਦਾ ਗਾਣਾ ਆਪਾਂ ਰਿਲੀਜ਼ ਕਰਿਆ ਸੀ ਹੰਝੂ। ਇਸ ਵਕਤ ਅਸੀਂ lambi ਦੇ ਵਿੱਚ ਹੈ। lambi ਵੀ ਪੂਰਾ ਮਸ਼ਹੂਰ ਹਲਕਾ ਹੈ, ਤੁਹਾਨੂੰ ਪਤਾ ਹੀ ਹੈ। ਇਹ ਗੜ੍ਹ ਹੈ Badal ਪਰਿਵਾਰ ਦਾ। ਆਹ ਮਾਰਕੀਟ ਆ lambi ਦੀ ਤੇ ਇੱਥੋਂ ਜਾਂਦੀਆਂ ਬਠਿੰਡੇ ਨੂੰ ਬੱਸਾਂ। ਬਰਾੜ ਸਾਹਿਬ ਇੱਕ ਮਤਲਬ ਉਹ ਇਨਸਾਨ ਹੈ ਜਿਨ੍ਹਾਂ ਨੇ ਮੈਨੂੰ YouTube ਤੇ ਲਾਇਆ। ਮੈਂ ਇਹੀ ਪੁੱਛਣਾ ਚਾਹੁੰਦਾ ਵੀ punjab ਦੇ ਵਿੱਚ punjabi 'ਚ ਸਰਟੀਫਿਕੇਟ ਕਿਉਂ ਨਹੀਂ ਚੱਲਦਾ? ਜਵਾਕਾਂ ਦੇ ਜਿਹੜੇ ਸੁਪਨੇ ਆ ਉਹਨਾਂ ਦੀ ਸਹੀ ਉਮਰ ਦੇ ਹਿਸਾਬ ਨਾਲ ਪੂਰੇ ਕਰੋ। ਉਸ ਤੋਂ ਬਾਅਦ ਤਾਂ ਜਦੋਂ ਆਪ ਕਮਾਉਣ ਲੱਗੇ ਫਿਰ ਤਾਂ ਬੱਚੇ ਆਪਦੇ ਸ਼ੌਂਕ ਪੂਰੇ ਕਰ ਹੀ ਲੈਣਗੇ। ਹਾਂਜੀ, ਗੁੱਡ ਮਾਰਨਿੰਗ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਅੱਜ ਅਸੀਂ ਜਾ ਰਹੇ ਹਾਂ ਜੀ punjab ਦੇ ਬਹੁਤ VIP ਪਿੰਡ, ਜਿਹੜਾ ਮੇਰੇ ਪਿੰਡ ਤੋਂ ਕੋਈ 7-8 ਕਿਲੋਮੀਟਰ ਦੂਰ ਹੋਊ, 10 ਕਿਲੋਮੀਟਰ ਦੂਰ ਹੋਊਗਾ, ਪਿੰਡ Badal. Badal ਅੱਜ ਮੈਨੂੰ ਕੰਮ ਹੈ ਤੇ ਤਾਂ ਕਰਕੇ ਜਾ ਰਹੇ ਹਾਂ ਅਸੀਂ। cm house ਨਹੀਂ ਜਾ ਰਹੇ ਫਿਲਹਾਲ, ਤੇ ਜੇ ਖੁੱਲ੍ਹਾ ਹੋਇਆ cm house, entry ਖੁੱਲ੍ਹੀ ਹੋਈ ਜੇ ਕਿ ਉੱਥੇ ਹੋਇਆ ਤਾਂ ਅਸੀਂ ਗੇੜਾ ਕੱਢ ਵੀ ਆਵਾਂਗੇ, ਉਹ ਉੱਥੋਂ ਦੇ ਜਾ ਕੇ ਪਤਾ ਲੱਗੂਗਾ। ਫਿਲਹਾਲ ਕੋਈ ਆਪਦਾ ਕੰਮ ਆ ਪਾਸਪੋਰਟ ਦਾ, ਉਹਦੇ ਰਿਲੇਟਡ ਜਾ ਰਹੇ ਹਾਂ। ਤੇ ਇਸ ਵਕਤ ਅਸੀਂ lambi ਦੇ ਵਿੱਚ ਹੈ। lambi ਵੀ ਪੂਰਾ ਮਸ਼ਹੂਰ ਹਲਕਾ ਹੈ, ਤੁਹਾਨੂੰ ਪਤਾ ਹੀ ਹੈ। ਇਹ ਗੜ੍ਹ ਹੈ Badal ਪਰਿਵਾਰ ਦਾ ਤੇ ਇੱਥੋਂ ਦਾ ਟੂਰਨਾਮੈਂਟ ਵੀ ਬੜਾ ਮਸ਼ਹੂਰ ਹੁੰਦਾ ਸੀਗਾ, ਹੁੰਦਾ ਸੀ ਤਾਂ ਮੈਂ ਕਹਿ ਰਿਹਾ ਕਿਉਂਕਿ ਆ ਪਿਛਲੇ 4 ਕੁ ਸਾਲਾਂ ਦਾ ਟੂਰਨਾਮੈਂਟ ਉਵੇਂ ਨਹੀਂ ਹੋ ਰਿਹਾ ਜਿਵੇਂ ਪਹਿਲਾਂ ਹੁੰਦਾ ਹੁੰਦਾ ਸੀ। ਪਤਾ ਨਹੀਂ ਹੁਣ ਪ੍ਰਬੰਧਕ ਜਿਹੜੀ ਇਹਨਾਂ ਦੀ ਕਮੇਟੀ ਉਹਨਾਂ ਨੂੰ ਪਤਾ ਹੋਣਾ, ਤੇ ਪਰ ਉਵੇਂ ਨਜ਼ਾਰੇ ਵਾਲਾ ਟੂਰਨਾਮੈਂਟ ਨਹੀਂ ਹੋ ਰਿਹਾ। ਇਸ ਟੂਰਨਾਮੈਂਟ ਦੇ ਚਰਚੇ ਪੂਰੇ punjab 'ਚ ਹੁੰਦੇ ਸੀ ਕਿਸੇ ਟਾਈਮ, ਤੇ ਚਲੋ ਉਮੀਦ ਆ ਵੀ ਆਉਣ ਵਾਲਾ ਟੂਰਨਾਮੈਂਟ ਵਧੀਆ ਹੋਊਗਾ। ਤੇ ਬਾਕੀ lambi ਸਾਡਾ ਛੋਟਾ ਜਿਹਾ ਮਤਲਬ ਮਾਰਕੀਟ ਹੈ ਤੇ ਛੋਟੀ ਜਿਹੀ, ਬੜੀ ਵੱਡਾ ਨਹੀਂ ਗਾ ਇਹ। ਤੇ ਮਤਲਬ ਜਿਵੇਂ ਤੁਰੇ ਜਾਂਦੇ ਅਸੀਂ ਬਸ ਆਹੀ ਹੈ, ਤੇ ਊਂ ਮਿਲ ਸਾਰਾ ਕੁਛ ਹੀ ਜਾਂਦਾ ਇੱਥੇ, ਵਧੀਆ। ਤੇ ਇੱਥੋਂ ਮਤਲਬ ਨਾ ਬਾਹਲਾ ਤਾਂ ਕੋਈ 12-13 ਕਿਲੋਮੀਟਰ ਦੂਰ ਡੱਬਵਾਲੀ ਹੈ, ਜਿੱਧਰ ਨੂੰ ਅਸੀਂ ਜਾ ਰਹੇ ਹਾਂ ਇੱਧਰ ਨੂੰ। ਤੇ ਬੈਕ ਸਾਈਡ ਸਾਡੇ ਮਲੋਟ ਹੈ, ਮਲੋਟ ਹੋਊਗਾ ਇੱਥੋਂ 15-16 ਕਿਲੋਮੀਟਰ। ਸਾਡੇ ਪਿੰਡੋਂ ਤਕਰੀਬਨ ਬਰਾਬਰ ਹੀ 1 ਕਿਲੋਮੀਟਰ ਦਾ ਫਰਕ ਹੈ। ਜਿਵੇਂ 21 ਕਿਲੋਮੀਟਰ ਮਲੋਟ ਹੋਊਗਾ ਤੇ 22 ਕਿਲੋਮੀਟਰ ਡੱਬਵਾਲੀ ਹੋਊਗਾ, ਐਂ ਸਿਸਟਮ ਹੈ। ਆਹ ਮਾਰਕੀਟ ਆ lambi ਦੀ ਤੇ ਇੱਥੋਂ ਜਾਂਦੀਆਂ ਬਠਿੰਡੇ ਨੂੰ ਬੱਸਾਂ। ਤੇ ਇੱਥੇ ਟੈਂਪੂ ਵੀ ਚੱਲਦੇ ਆ ਜਿਹੜੇ punjab 'ਚ ਅਕਸਰ ਤੁਹਾਨੂੰ ਬਹੁਤ ਘੱਟ ਦੇਖਣ ਨੂੰ ਮਿਲਦੇ, ਅੱਜ ਕੱਲ੍ਹ ਬੰਦ ਹੋ ਗਏ ਆ ਵੱਡੇ ਟੈਂਪੂ, 3 ਵੀਲਰ ਨੀਗੇ ਦੂਜੇ।
ਤੇ ਬਾਕੀ ਪਹੁੰਚ ਕੇ ਉੱਥੇ ਫਿਰ ਤੁਹਾਡੇ ਰੂਬਰੂ ਹੁੰਦੇ ਆ। ਪਿੰਡ ਬਾਦਲ, ਪ੍ਰਕਾਸ਼ ਸਿੰਘ ਬਾਦਲ ਦਾ ਪਿੰਡ, ਸੁਖਬੀਰ ਸਿੰਘ ਬਾਦਲ ਦਾ ਪਿੰਡ। ਪਹੁੰਚਦੇ ਨਾਲ ਤੁਹਾਨੂੰ ਦਿਖਾਉਣੇ ਉਹਨਾਂ ਦੀ ਕੋਠੀ, ਪਹਿਲਾਂ ਵੀ ਦਿਖਾਈ ਹੈ ਮੈਂ, ਅੱਜ ਫਿਰ ਤੁਹਾਡੇ ਰੂਬਰੂ ਕਰਾਂਗੇ। ਲਓ ਜੀ, ਪਹੁੰਚ ਗਏ ਅਸੀਂ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਪਿੰਡ, ਜਿਹੜਾ ਮੈਂ ਜਿਵੇਂ ਕਿ ਤੁਹਾਨੂੰ ਦੱਸਿਆ ਆ ਗਿਆ ਸਟੇਡੀਅਮ। ਤੇ ਵੇਖ ਲਓ, ਸਾਡੇ ਪਿੰਡਾਂ ਕਣੀ ਅਸੀਂ ਸੋਚਿਆ ਨਹੀਂ ਸੀ ਕਦੇ ਵੀ ਅਕਸ਼ੇ ਕੁਮਾਰ ਵਰਗੇ ਆਉਣਗੇ, ਤੇਰੇ ਆਹ ਰਣਵੀਰ ਸਿੰਘ ਵਰਗੇ ਆਉਣਗੇ। ਇਸ ਸਟੇਡੀਅਮ 'ਚ ਬੈਠੇ ਰਹੇ ਉਹ। ਆਰ ਬਲਹਾਰ, ਚਲੋ ਗਿੱਪੀ ਗਰੇਵਾਲ ਵਰਗੇ ਤਾਂ ਪੰਜਾਬ ਦਾ ਹੀ ਹੈ। ਤੇ ਆਹ ਸਕੂਲ ਆ ਗਿਆ ਜੀ, ਕਾਲਜ ਆ ਗਿਆ ਗਰਲ। ਤੇ ਇੱਥੋਂ ਵੀ ਬਥੇਰੀਆਂ ਜਿਹੜੀਆਂ ਆਪਣੀਆਂ ਬੱਚੀਆਂ, ਉਹਨਾਂ ਨੇ ਬੜੇ ਦੂਰ ਦੂਰ ਤੇ ਨਾਮ ਕਮਾਏ ਆਪਦੇ, SSP ਬਣੇ ਆ। ਤੇ ਉਹ ਵੀ ਵੈਸੇ ਵੀ ਪੂਰੇ ਤਕੜੇ ਖਿਡਾਰੀ ਆ, ਮਤਲਬ ਬਹੁਤ ਦੂਰ ਦੂਰ ਤੱਕ ਖੇਡੇ ਹੋਏ ਆ। ਤੇ ਨਾਲ ਹੀ ਚੱਲ ਪੈਂਦਾ ਜੀ ਬਾਦਲ ਸਾਹਿਬ ਦਾ ਘਰ ਆ ਗਿਆ। ਪਹਿਲਾਂ ਇਹ ਵਿੱਚ ਹੁੰਦਾ ਸੀ ਪਿੰਡ ਦੇ, ਤੇ ਫਿਰ ਇਹ ਬਾਹਰ ਮਤਲਬ ਪਾ ਲਿਆ ਸੀਗਾ। ਆ ਸਾਰਾ ਜਿੱਥੇ ਦਰਖਤ ਲੱਗੇ ਹੋਏ, ਸਾਰਾ ਬਾਦਲ ਸਾਹਿਬ ਦਾ ਘਰ ਆ। ਆਹ ਦੇਖੋ, ਕਿਸੇ ਟਾਈਮ ਇੱਥੇ ਬੜਾ ਰੌਣਕ ਮੇਲਾ ਹੁੰਦਾ ਸੀ, ਅਸੀਂ ਅੱਜ ਵੀ ਗੱਲ ਕਰਦੇ ਆਉਂਦੇ ਸੀ, ਪੈਰ ਧਰਨ ਨੂੰ ਥਾਂ ਨਹੀਂ ਹੁੰਦਾ ਸੀ। ਹੁਣ ਵੀ ਹੁੰਦਾ ਪਰ ਓਨਾ ਨਹੀਂ ਹੁੰਦਾ, ਹੁਣ ਉਹਦੀ ਹੁੰਦਾ ਜਦੋਂ ਬਾਦਲ ਸਾਹਿਬ ਹੋਵੇ ਇੱਥੇ। ਆਹ ਦੇਖੋ, ਧੁੱਪ ਪੈ ਰਹੀ ਥੋੜੀ ਜਿਹੀ। ਤੇ ਇੱਧਰ ਆ ਗਏ ਜੀ ਆਪਣਾ ਘੋੜੇ ਘਾੜੇ ਰੱਖੇ, ਜਾਨਵਰ ਸਾਰੇ ਇੱਧਰ ਰੱਖੇ ਹੋਏ ਆ। ਇਹ ਵੀ ਆਪਣਾ ਬਹੁਤ ਸੋਹਣਾ ਬਣਿਆ ਹੋਇਆ ਅੰਦਰੋਂ। ਇਹ ਮੈਂ ਕਹਿ ਦੇਣਾ ਜਦੋਂ ਅੰਦਰ ਗਿਆ ਤੁਹਾਨੂੰ video ਦਿਖਾਊਂਗਾ। ਤੇ ਆਹ ਦਫ਼ਤਰ ਹੁੰਦਾ ਸੀ ਕਿਸ ਟਾਈਮ ਜੀ OSD ਸਾਹਿਬ ਦਾ, ਸਾਰੇ ਕੰਮ ਇਹਦੇ ਵਿੱਚ ਹੁੰਦੇ ਹੁੰਦੇ ਸੀ। ਤੁਸੀਂ ਕੁਛ ਹੀ ਬਣਵਾਉਣਾ ਇੱਥੇ ਆ ਕੇ ਡਾਕੂਮੈਂਟ ਦੇ ਜਾਓ, ਨਾਲ ਦੀ ਨਾਲ ਤੁਹਾਡਾ ਕੰਮ ਹੋ ਜਾਂਦਾ ਸੀ। ਚਲੋ ਦੋਸਤੋ, ਹੁਣ ਕੰਮਕਾਰ ਕਰ ਲਈਏ, ਫੇਰ ਤੁਹਾਡੇ ਰੂਬਰੂ ਹੁੰਨੇ ਆ। ਤੇ ਬਾਕੀ ਬਾਦਲ ਪਿੰਡ ਦੇ ਵਿੱਚ ਨਾ ਜਿਵੇਂ ਵਾਟਰ ਬਾਕਸ ਹੋ ਗਿਆ ਜਾਂ ਜਿੱਥੇ ਮੇਨ ਮੇਨ ਕੰਧਾਂ, ਬਹੁਤ ਸੋਹਣੇ ਮਤਲਬ ਪਿਕਚਰਾਂ ਬਣੀਆਂ ਹੋਈਆਂ। ਤੇ ਜੇ ਕੋਈ ਆਈ ਆਪਣੇ ਨਿਗਾਹ 'ਚ ਤੁਹਾਨੂੰ ਦਿਖਾਵਾਂਗੇ। ਓਕੇ ਦੋਸਤੋ, ਖੰਜੂਰਾ ਲੱਗੀਆਂ ਵੇਖ ਲਓ, ਖੰਜੂਰ ਵਾਲੇ ਪਿੰਡ ਆ। ਤੇ ਇਸ ਪਿੰਡ ਦੀ ਅਫਸਾਨਾ ਖਾਨ ਤੇ ਖੁਦਾ ਬਖਸ਼ ਵੀ ਹੈ, ਜਿਹਦਾ ਗਾਣਾ ਆਪਾਂ ਰਿਲੀਜ਼ ਕਰਿਆ ਸੀ ਹੰਝੂ। ਨਜ਼ਾਰਾ ਵੇਖੋ ਤੁਸੀਂ ਪਿੰਡ ਬਾਦਲ ਦਾ। ਸਾਡਾ ਕੰਮ ਹੋ ਗਿਆ ਜਿਹੜਾ ਕੰਮ ਅਸੀਂ ਕਰਾਉਣ ਆਏ ਸੀਗੇ। ਤੇ ਆ ਗਈ ਜੀ ਬਾਦਲ ਸਾਹਿਬ ਦੀ ਕੋਠੀ। ਹੁਣ ਦੇਖੋ ਧਿਆਨ ਨਾਲ, ਆਉਣ ਵੇਲੇ ਅਸੀਂ ਥੋੜ੍ਹਾ ਕਾਹਲੀ ਸੀਗੇ, ਜਿੱਥੇ ਅਸੀਂ ਜਾਣਾ ਸੀ ਟਾਈਮ ਤੇ ਪਹੁੰਚਣਾ ਸੀ। ਆ ਗਈ ਜੀ ਬਾਦਲ ਸਾਹਿਬ ਦੀ ਕੋਠੀ, ਹੁਣ ਤੁਹਾਨੂੰ ਦਿਖਾਉਣੇ ਆ, ਦੇਖੋ। ਹੋਰ ਸੁਣਾਓ ਕਿਵੇਂ ਹੋ? ਵਧੀਆ ਜੀ, ਠੀਕ ਠਾਕ, ਚੜ੍ਹਦੀ ਕਲਾ। ਇਹ ਹੈ ਜੀ ਬਾਈ ਮਨਜੀਤ।
ਨਹੀਂ, ਇੱਥੇ ਆ ਮੈਂ ਤਾਂ ਪੰਪ ਤੇ ਚੱਲੂ।
ਹੋਰ ਸਾਹਿਬ ਹੈਗੇ ਇੱਥੇ?
ਹਾਂਜੀ।
ਸਾਹਿਬ ਹੋਰ ਸਿਹਤ ਤਕੜੀ ਹੈ?
ਸਾਹਿਬ ਚੰਡੀਗੜ੍ਹ ਜੀ। ਹਾਂ, ਕੱਲ ਆ ਜਾਣਗੇ। ਹੋਰ ਆ ਜਾਓ ਕੋਈ ਸੇਵਾ ਕਰੀਏ।
ਬਸ ਮਿਹਰਬਾਨੀ, ਸ਼ੁਕਰੀਆ।
ਠੀਕ ਠਾਕ ਹੋ?
ਕੱਲ ਨੂੰ ਬਲੌਗ 'ਚ ਦੇਖੋਗੇ ਤੁਸੀਂ।
ਚੜ੍ਹਦੀ ਕਲਾ।
ਚੜ੍ਹਦੀ ਕਲਾ।
ਚਲੋ ਓਕੇ।
ਓਕੇ।
ਚਲੋ ਜੀ ਬਰਾੜ ਸਾਹਿਬ, ਇਹ ਸੀ ਬਾਈ ਮਨਜੀਤ ਲਾਲ ਬਾਈ ਤੋਂ, ਜਿਹੜਾ ਸਾਰਾ ਕੰਮ ਸਾਂਭਦੇ ਇੱਥੇ ਕੋਠੀ ਦਾ, ਮਤਲਬ ਜਾਂ ਕੋਈ ਹੋਰ ਰੈਲੀ ਹੁੰਦੀ ਹੈ ਜਾਂ ਕੋਈ ਵੀ ਪ੍ਰੋਗਰਾਮ ਹੁੰਦਾ, ਸਾਰਾ ਕੁਝ ਬਾਈ ਮਨਜੀਤ ਦੇਖਦੇ ਆ। ਬੜੇ ਵਧੀਆ ਇਨਸਾਨ ਆ। ਤੇ ਹੁਣ ਦੋਸਤੋ ਅਸੀਂ ਜਾ ਰਹੇ ਹਾਂ ਵਾਪਸ ਪਿੰਡ ਵਾਇਆ lambi, ਪਹੁੰਚ ਕੇ ਫਿਰ ਤੁਹਾਡੇ ਰੂਬਰੂ ਹੁੰਦੇ ਹਾਂ। ਹਾਂਜੀ ਦੋਸਤੋ, ਆਪਾਂ badal ਜਾਏ ਸੀ ਤੇ ਆ ਕੇ ਫਿਰ ਖਾਣਾ ਖੁਣਾ ਖਾਧਾ, ਰੈਸਟ ਕਰੀ, ਟਾਈਮ ਨਾਲ ਮੁੜੇ ਸੀ ਆਪਾਂ badal ਤੋਂ। ਅੱਜ ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ ਤੇ ਤੁਸੀਂ ਵੀ ਦੱਸਿਓ ਵੀ ਜਿਹੜੀ ਮੈਂ ਗੱਲ ਕਰ ਰਿਹਾ ਉਹ ਸਹੀ ਹੈ ਕਿ ਗਲਤ ਹੈ। ਉਦੋਂ ਬਾਅਦ ਜੀ ਰੈਸਟ ਰੁਸਟ ਕਰੀ ਆਪਾਂ ਆ ਕੇ, ਫਿਰ ਆ ਗਿਆ ਜੀ ਬਰਾੜ ਸਾਹਿਬ ਦਾ ਫੋਨ ਕੈਨੇਡਾ ਤੋਂ, ਮੇਰੇ ਮਾਮਾ ਜੀ ਦੇ ਬੇਟੇ ਦਾ। ਬਰਾੜ ਸਾਹਿਬ ਇੱਕ ਮਤਲਬ ਉਹ ਇਨਸਾਨ ਹੈ ਜਿਨ੍ਹਾਂ ਨੇ ਮੈਨੂੰ YouTube 'ਤੇ ਲਾਇਆ। ਉਹਨਾਂ ਨੇ ਧੱਕੇ ਨਾਲ ਹੀ ਕਹਿੰਦੇ ਨੇ ਚੱਲ ਯਾਰ ਲੱਗ ਜਾ ਲੱਗ ਜਾ, ਤੇ ਜਦੋਂ ਦਾ ਬਰਾੜ ਸਾਹਿਬ ਨੇ ਲਾਇਆ ਉਦੋਂ ਬਾਅਦ ਆਪਾਂ ਬੰਦ ਵੀ ਨਹੀਂ ਕਰਿਆ। ਤੇ ਬਰਾੜ ਸਾਹਿਬ ਨੇ ਬਹੁਤ ਹੱਲਾਸ਼ੇਰੀ ਦਿੱਤੀ ਆਪਾਂ ਨੂੰ, ਬੜਾ ਘੈਂਟ ਬੰਦਾ, ਜਿੰਨਾ ਵੀ ਕਹਿ ਦਈਏ ਉਨਾ ਜ਼ਿਆਦਾ। ਬਚਪਨ ਦਾ ਯਾਰ ਵੀ ਹੈ ਮੇਰਾ, ਭਰਾ ਤਾਂ ਚਲੋ ਹੈਗਾ ਹੀ ਹੈਗਾ ਛੋਟਾ। ਤੇ ਬਰਾੜ ਸਾਹਿਬ ਆ ਰਹੇ india. ਉਦੋਂ ਬਾਅਦ ਬਰਾੜ ਸਾਹਿਬ ਜਿੰਨਾ ਚਿਰ india ਰਹਿਣਗੇ ਮੇਰੇ ਨਾਲ ਹੀ ਹੋਣਗੇ। ਫਿਰ ਤੁਹਾਨੂੰ ਬਰਾੜ ਸਾਹਿਬ ਦੀਆਂ ਆਪਾਂ video ਦਿਖਾਇਆ ਕਰਾਂਗੇ ਰੋਜ਼, ਤੇ ਤੁਸੀਂ ਵੀ ਆਖੋਗੇ ਵਾਕਈ ਬੰਦਾ ਬਹੁਤ ਘੈਂਟ ਆ, ਸਿਰਾ ਬੰਦਾ। ਤੇ ਦੂਜੀ ਗੱਲ ਦੋਸਤੋ, ਜਿਹੜੀ ਮੈਂ ਤੁਹਾਨੂੰ ਗੱਲ ਸੁਣਾ ਰਿਹਾ, ਆਪਾਂ ਨਾ ਅਕਸਰ ਹੀ ਸੁਣਦੇ ਹਾਂ punjabi ਬੋਲੋ, punjabi ਪੜ੍ਹੋ, punjabi ਲਿਖੋ, ਐਵੇਂ ਹੈ ਨਾ ਗੱਲ। ਤੇ ਅੱਜ ਮੈਂ ਗਿਆ ਸੀ ਜਿਵੇਂ ਉੱਥੇ ਆਪਦਾ ਕੰਮ ਕਰਵਾਉਣ, ਤੇ ਦੋਸਤੋ ਤੁਸੀਂ ਵੇਖ ਲਓ ਵੀ ਉੱਥੇ ਨਾ ਮਤਲਬ ਜਦੋਂ ਤੁਸੀਂ ਕੋਈ ਵੀ ਜਿਹੜਾ ਤੁਹਾਡਾ ਡਾਕੂਮੈਂਟ ਹੁੰਦਾ, ਭਾਵੇਂ ਆਧਾਰ ਕਾਰਡ ਸਹੀ ਕਰਾਉਣਾ ਤੁਸੀਂ ਜਾਂ ਕੁਛ ਹੋਰ ਸਹੀ ਕਰਾਉਣਾ, ਤਾਂ ਉਹਦੇ ਵਾਸਤੇ ਮੰਗਦੇ ਹੋ ਡੇਟ ਆਫ ਬਰਥ ਦਾ ਤੁਹਾਡਾ ਸਰਟੀਫਿਕੇਟ, ਠੀਕ ਹੈ। ਡੇਟ ਆਫ ਬਰਥ ਵਾਲਾ ਜਿਹੜਾ ਸਰਟੀਫਿਕੇਟ ਹੁੰਦਾ ਉਹ ਨਾ punjabi 'ਚ ਬਣ ਕੇ ਆਉਂਦਾ, ਤਕਰੀਬਨ ਸਾਰਿਆਂ ਨੂੰ ਪਤਾ ਹੀ ਹੈ। ਅਤੇ ਜਦੋਂ ਆਪਾਂ ਡਾਕੂਮੈਂਟ ਸਹੀ ਕਰਾਉਣਾ, ਜਿਵੇਂ ਤੁਸੀਂ ਸਰਨੇਮ ਪਾਉਣਾ ਜਾਂ ਕਿਸੇ ਨੂੰ ਹੋਰ ਕੰਮ ਹੈ, ਉਹ ਆਖਣਗੇ ਵੀ ਤੁਹਾਡਾ ਡੇਟ ਆਫ ਬਰਥ ਵਾਲਾ ਸਰਟੀਫਿਕੇਟ ਦਿਓ, ਜੇ ਤੁਹਾਡੇ ਕੋਲ ਹੋਰ ਕੋਈ ਡਾਕੂਮੈਂਟ ਹੈ ਨਹੀਂ, ਮਤਲਬ ਉਸ 'ਤੇ ਵੀ ਤੁਹਾਡਾ ਸਰਨੇਮ ਹੈਗਾ ਜਾਂ ਕੋਈ ਹੋਰ ਸਹੀ ਕਰਾਉਣਾ ਕੁਛ, ਜਿਹੜੀ ਵੀ ਚੀਜ਼ ਸਹੀ ਕਰਾਉਣੀ ਹੈ, ਜੇ ਤੁਹਾਡੇ ਕੋਲ ਕੋਈ ਹੋਰ ਡਾਕੂਮੈਂਟ ਹੈ ਨਹੀਂ ਤਾਂ ਤੁਹਾਨੂੰ ਆਪਦਾ ਡੇਟ ਆਫ ਬਰਥ ਵਾਲਾ ਸਰਟੀਫਿਕੇਟ ਦੇਣਾ ਪੈਂਦਾ। ਉਹ ਹੁੰਦਾ punjabi 'ਚ। ਫਿਰ ਉਹ ਆਖਦੇ ਆ ਜੀ ਇਹਨੂੰ ਟਰਾਂਸਲੇਟ ਕਰਨਾ ਪਊ ਇੰਗਲਿਸ਼ ਦੇ ਵਿੱਚ, ਠੀਕ ਹੈ, ਉਹਦੇ ਤੁਹਾਡਾ ਟਾਈਮ ਲੱਗੂਗਾ। ਮੈਂ ਇਹੀ ਪੁੱਛਣਾ ਚਾਹੁੰਦਾ ਵੀ punjab ਦੇ ਵਿੱਚ punjabi 'ਚ ਸਰਟੀਫਿਕੇਟ ਕਿਉਂ ਨਹੀਂ ਚੱਲਦਾ, ਉਹਨੂੰ ਟਰਾਂਸਲੇਟ ਕਰਨ ਦੀ ਕੀ ਲੋੜ ਹੈ? ਇਹ ਗੱਲ ਮੈਨੂੰ ਸਮਝ ਨਹੀਂ ਆਈਗੀ। ਅਤੇ ਬਾਕੀ ਵੇਖੋ ਹੁਣ ਆਪਾਂ ਨੂੰ ਬੜਾ ਪਤਾ ਵੀ ਨਹੀਂ ਨਿਯਮਾਂ ਬਾਰੇ, ਸ਼ਾਇਦ ਪੈਂਦੀ ਹੋਵੇ, ਪੈਂਦੀ ਤਾਂ ਹੈਗੀ ਹੈਗੀ, ਉਹ ਤਾਂ ਮੈਨੂੰ ਪਤਾ ਹੀ, ਮਤਲਬ ਵੀ ਕਿਉਂ ਪੈਂਦੀ ਉਹ ਨਹੀਂ ਮੈਨੂੰ ਪਤਾ। ਵੇਖੋ ਬਾਕੀ ਬਈ, ਅਤੇ ਮੈਂ ਵੈਸੇ ਪੁੱਛ ਰਿਹਾ, ਜੇ ਕਿਸੇ ਨੂੰ ਜਾਣਕਾਰੀ ਇਹਦੇ ਬਾਰੇ ਤਾਂ ਮੈਨੂੰ ਦੱਸਿਓ, ਅਤੇ ਤਾਂ ਜੋ ਮੈਂ ਆਪਦੀ ਜਾਣਕਾਰੀ ਵਿੱਚ ਵਾਧਾ ਕਰ ਸਕਾਂ। ਪਾਸਪੋਰਟ ਦਾ ਤਾਂ ਚੱਲ ਆਪਾਂ ਮੰਨਦੇ ਹਾਂ ਵੀ ਉਹਦੇ ਵਾਸਤੇ ਤਾਂ ਪੈਂਦੀ ਹੋਣੀ ਹੈ ਕਿਉਂਕਿ ਉਹ ਫਿਰ ਇੰਟਰਨੈਸ਼ਨਲ ਤੱਕ ਲੋੜ ਪੈਂਦੀ ਹੈ ਨਾ ਪਾਸਪੋਰਟ ਦੀ, ਤਾਂ ਵੀ ਜਿਵੇਂ ਆਧਾਰ ਕਾਰਡ ਹੋ ਗਿਆ ਜਾਂ ਕੁਛ ਹੋਰ ਹੋ ਗਿਆ, ਵੀ ਇਹਦੇ ਵਾਸਤੇ ਵੀ ਜ਼ਰੂਰਤ ਪੈਂਦੀ ਹੈ।
Punjab ਦੇ ਵਿੱਚ ਆਪਾਂ ਰਹਿੰਦੇ ਹਾਂ ਵੀ punjabi 'ਚ ਚੱਲਣਾ ਚਾਹੀਦਾ ਸਰਟੀਫਿਕੇਟ, ਵੀ ਟਰਾਂਸਲੇਟ ਕਰਨ ਦੀ ਕੀ ਲੋੜ ਪੈਂਦੀ ਹੈ। ਅਤੇ ਜੇ ਕਿਸੇ ਨੂੰ ਜਾਣਕਾਰੀ ਹੈ ਤਾਂ ਜ਼ਰੂਰ ਦੱਸਿਓ ਅਤੇ ਮੈਨੂੰ ਤੁਹਾਡੇ ਕਮੈਂਟ ਦੀ ਵੇਟ ਰਹੂਗੀ। ਦੂਜੀ ਗੱਲ ਦੋਸਤੋ, ਅੱਜ ਮੈਂ ਨਾ ਗੱਲ ਸੋਚੀ ਜਾਂਦਾ ਸੀ, ਪਹਿਲਾਂ ਵੀ ਸੋਚਦਾ ਨਾ ਕਈ ਵਾਰੀ, ਕਈ ਵਾਰੀ ਨਾ ਹੁਣ ਜਿਵੇਂ ਜਵਾਕ ਆ ਤੁਹਾਡਾ, ਜਵਾਕ ਜੇ ਹੁਸ਼ਿਆਰ ਹੈ, ਠੀਕ ਹੈ, ਸਿਆਣਾ ਹੈ, ਤਾਂ ਤੁਹਾਡੇ ਤੋਂ ਕੋਈ ਡਿਮਾਂਡ ਕਰਦਾ ਤਾਂ ਮੇਰੇ ਹਿਸਾਬ ਨਾਲ ਉਹਦੀ ਡਿਮਾਂਡ ਪੂਰੀ ਕਰਕੇ ਦੇਣੀ ਚਾਹੀਦੀ ਹੈ। ਜੇ ਉਹ ਮੋਟਰਸਾਈਕਲ ਮੰਗਦਾ, ਜੇ ਉਹਦੀ ਉਮਰ 18 ਤੋਂ ਪਲੱਸ ਹੈ ਤਾਂ ਤੁਸੀਂ ਉਹਨੂੰ ਮੋਟਰਸਾਈਕਲ ਦਵਾ ਸਕਦੇ ਹੋ, ਕੋਈ ਵੱਡੀ ਗੱਲ ਨਹੀਂ। ਲਾਇਸੈਂਸ ਬਣਾ ਕੇ ਦਿਓ, ਉਹਨੂੰ ਸਿਖਾ ਦਿਓ, ਮੋਟਰਸਾਈਕਲ ਦੇ ਦਿਓ, ਦਵਾ ਦਿਓ ਜਿਹੜਾ ਮੰਗਦਾ ਉਹ। ਮੇਰੇ ਕਹਿਣ ਦਾ ਮਤਲਬ ਐਂ ਆ, ਜੇ ਤੁਹਾਡੇ ਜਵਾਕ ਦੇ ਮਤਲਬ ਛੋਟੇ ਹੁੰਦੇ ਦੇ ਸ਼ੌਂਕ ਆ ਕੋਈ, ਜੇ ਤਾਂ ਮਤਲਬ ਕੋਈ ਡਰਾਈਵਿੰਗ ਵਾਲਾ ਤਾਂ 18 ਸਾਲ ਤੋਂ ਪਲੱਸ ਵਾਲਾ ਕਰ ਲਓ, ਕਿਉਂਕਿ ਵੈਸੇ ਛੋਟੇ ਹੁੰਦੇ ਸ਼ੌਂਕ ਆ ਕੋਈ ਕੰਪਿਊਟਰ ਲੈਣਾ, ਲੈਪਟਾਪ ਲੈਣਾ ਜਾਂ ਕੁਛ ਟੈਬ ਲੈਣਾ ਜਾਂ ਗੇਮਾਂ ਲੈਣੀਆਂ ਜਿਹੜੀਆਂ ਹੁਣ ਅੱਜ ਕੱਲ੍ਹ ਚੱਲਦੀਆਂ, ਤੁਹਾਨੂੰ ਪਤਾ ਹੀ ਹੈ PS5, ਤਾਂ ਉਹ ਦਵਾ ਦਿਓ ਜੇ ਤੁਹਾਡੀ ਪਹੁੰਚ ਹੈਗੀ ਆ। ਤਾਂ ਜੇ ਹੈ ਨਹੀਂ ਤਾਂ ਅੱਡ ਗੱਲ ਹੈ, ਕਿਉਂਕਿ ਜਦੋਂ ਉਹ ਜਵਾਕ ਕਮਾਉਣ ਲੱਗ ਗਿਆ ਉਦੋਂ ਤੋਂ ਆਪ ਹੀ ਲੈ ਲੂਗਾ, ਫਿਰ ਤੁਹਾਡੀ ਕੀ ਜ਼ਰੂਰਤ ਹੁੰਦੀ ਹੈ। ਸੋਚਣ ਵਾਲੀ ਗੱਲ ਹੈ ਮਾੜੀ ਜਿਹੀ ਇਹ, ਵੀ ਜਦੋਂ ਉਹ ਕਮਾਉਣ ਲੱਗ ਗਿਆ ਫਿਰ ਤਾਂ ਉਹਨੇ ਆਪ ਲੈ ਹੀ ਲੈਣਾ। ਇਹ ਤੁਸੀਂ ਨਾ ਆਪਦੇ ਚੀਜ਼ ਲਾ ਕੇ ਵੇਖਿਓ, ਤੁਸੀਂ ਆਪਦੇ ਮਾਤਾ ਪਿਤਾ ਤੋਂ ਉਦੋਂ ਚੀਜ਼ ਮੰਗਦੇ ਹੋ ਜਦੋਂ ਤੁਹਾਡੇ ਹੱਥ 'ਚ ਕੁਛ ਹੁੰਦਾ ਨਹੀਂ, ਪੜ੍ਹ ਸਕਦੇ ਹੋ ਤੁਸੀਂ ਜਾਂ ਖੇਡ ਸਕਦੇ ਹੋ, ਅਤੇ ਉਦੋਂ ਫਿਰ ਮਾਂ ਪਿਓ ਹੀ ਹੁੰਦੇ ਆ ਜਿਹੜੇ ਆਪਣਾ ਮਤਲਬ ਸੁਪਨਾ ਪੂਰਾ ਕਰਦੇ ਆ। ਹਾਂ, ਜਵਾਕ ਤੁਹਾਡਾ ਸਿਆਣਾ ਅਤੇ ਪੜ੍ਹਨ 'ਚ ਹੁਸ਼ਿਆਰ ਹੈ, ਬਾਕੀ ਜਵਾਕ 'ਤੇ ਨਿਗਾਹ ਰੱਖੋ ਨਾ, ਜੇ ਤੁਹਾਨੂੰ ਲੱਗਦਾ ਗਲਤ ਹੈ ਤਾਂ ਉਹ 'ਤੇ ਕੰਟਰੋਲ ਕਰ ਲਓ, ਪਰ ਸ਼ੌਂਕ ਤਾਂ ਪੂਰੇ ਕਰੋ ਨਾ ਜਵਾਕ ਦੇ ਯਾਰ। ਸਾਡੇ ਇੱਕ ਇੱਥੇ ਮਤਲਬ ਪਿੰਡ ਚਾਚਾ ਜੀ ਲੱਗਦੇ ਆ, ਉਹਨਾਂ ਨੇ ਨਾ ਜਵਾਕ ਨੂੰ ਲੈ ਕੇ ਦਿੱਤਾ ਬੁਲਟ। ਜਵਾਕ ਪੜ੍ਹਾਈ ਹੁਸ਼ਿਆਰ ਸੀਗਾ, ਉਮਰ ਵੀ ਉਹਦੀ ਤਕਰੀਬਨ 18 ਦੇ ਹੋ ਹੀ ਗਿਆ ਸੀ ਉਦੋਂ। ਅਤੇ ਪਿੰਡ 'ਚ ਲੋਕ ਪੁੱਛਣ ਲੱਗ ਗਏ ਵੀ ਯਾਰ ਤੂੰ ਜਵਾਕ ਨੂੰ ਬੁਲਟ ਲੈ ਤਾ, ਛੋਟਾ ਲੈ ਦਿੰਦਾ, ਫਲਾਣਾ ਲੈ ਦਿੰਦਾ। ਉਹਨੇ ਫਿਰ ਗੱਲ ਕੀ, ਨਜ਼ਾਰਾ ਆ ਗਿਆ। ਉਹ ਕਹਿੰਦੇ ਯਾਰ ਇਹਨਾਂ ਦਾ ਹੀ ਪੈਸਾ ਹੈ, ਵੀ ਇਹਨਾਂ ਦਾ ਹੀ ਪੈਸਾ ਇਹਨਾਂ 'ਤੇ ਲਾਉਣਾ। ਵੀ ਹੁਣ ਉਹਨੇ ਮੇਰੇ ਤੋਂ ਬੁਲਟ ਮੰਗਿਆ, ਜਵਾਕ ਦਾ ਜੀ ਕਰਦਾ ਸੀ ਬੁਲਟ ਨੂੰ, ਉਹਦੀ ਉਮਰ ਵੀ ਇਹੀ ਹੈ, ਉਮਰ ਤਾਂ ਨਹੀਂ ਨਾ ਵਾਪਸ ਆਉਣੀ। ਹੁਣ ਜੋ ਬੁਲਟ ਮਤਲਬ 30 ਸਾਲ ਦਾ ਹੋ ਗਿਆ ਆਪ ਲੈ ਲੂ, ਉਹਦਾ ਨਜ਼ਾਰਾ ਨਹੀਂ ਆਉਣਾ ਜਿਹੜਾ ਹੁਣ ਆਊਗਾ। ਹੁਣ ਉਹਦੀ ਉਮਰ ਹੈ ਚਲਾਉਣ ਦੀ, ਉਹਨੂੰ ਸ਼ੌਂਕ ਹੋਣਾ, ਅਤੇ ਆਂਹਦਾ ਮੈਂ ਤਾਂ ਦਵਾਤਾ। ਜਦੋਂ ਵੱਡਾ ਹੋ ਗਿਆ ਫਿਰ ਤਾਂ ਆਪ ਹੀ ਲੈ ਲੂਗਾ, ਫਿਰ ਮੇਰੀ ਉਹਨੂੰ ਕੀ ਲੋੜ ਪੈਣੀ ਹੈ। ਮੈਨੂੰ ਗੱਲ ਬੜੀ ਵਧੀਆ ਲੱਗੀ। ਫਿਰ ਇੱਕ video ਆਈ ਜਾਂਦੀ ਸੀ ਇੰਟਰਨੈਟ 'ਤੇ, ਇੱਕ ਬੁੜਾ ਸੀ ਵਿਚਾਰਾ ਪੂਰਾ ਵੱਡੀ ਉਮਰ ਦਾ ਗੋਰਾ, ਤੇ ਉਹ ਫਰਾਰੀ 'ਚ ਬੈਠਾ ਨਾ, ਰੇਸਾਂ ਵੀ ਨਹੀਂ ਦਿੱਤੀਆਂ ਗਈਆਂ ਤੋਂ, ਖੁਸ਼ ਹੋਈ ਜਾਵੇ ਪੂਰਾ ਉੱਚੀ ਉੱਚੀ। video ਸ਼ਾਇਦ ਤੁਸੀਂ ਦੇਖੀ ਵੀ ਹੋਵੇ, ਪੂਰਾ ਖੁਸ਼ ਹੋਈ ਜਾਵੇ। ਅਤੇ ਜਦੋਂ 5 ਕੁ ਮਿੰਟ ਬਾਅਦ ਬਾਰੀ ਖੁੱਲ੍ਹਦੀ ਹੈ ਤਾਂ ਉਹ ਰੁੜ ਕੇ ਜਾਂਦਾ, ਰੁੜ ਕੇ ਜਾ ਕੇ ਅਤੇ ਵੀਲ ਚੇਅਰ 'ਤੇ ਬਹਿ ਜਾਂਦਾ। ਅਤੇ ਫਿਰ ਉਹਦੇ ਵਿੱਚ ਉਹਨਾਂ ਨੇ ਦੱਸਿਆ ਸੀਗਾ ਵੀ ਇਹ ਬਜ਼ੁਰਗ ਦਾ ਸ਼ੌਂਕ ਸੀ ਬਹੁਤ ਚਿਰ ਪਹਿਲਾਂ, ਅੱਜ ਬੰਦੇ ਕੋਲ ਪੈਸਾ ਹੈਗਾ, ਸਭ ਕੁਛ ਹੈ, ਪਰ ਗੱਡੀ ਡਰਾਈਵ ਨਹੀਂ ਕਰ ਸਕਦਾ ਉਹ ਮਤਲਬ ਨਜ਼ਾਰਾ ਨਹੀਂ ਲੈ ਸਕਦਾ। ਉਹ ਕਹਿੰਦੇ ਹੋ ਸਕਦਾ ਤੇਜ਼ ਭਜਾਉਣ ਨਾਲ ਇਹਨੂੰ ਕੋਈ ਮਤਲਬ ਅਟੈਕ ਟੂਕ ਹੀ ਨਾ ਆ ਜੇ, ਵੀ ਮਤਲਬ ਇੰਨੀ ਜ਼ਿਆਦਾ ਬਜ਼ੁਰਗ ਦੀ ਉਮਰ ਸੀਗੀ ਉਹਦੀ। ਅਤੇ ਤਾਂ ਕਰਕੇ ਦੋਸਤੋ, ਬਾਕੀ ਤੁਸੀਂ ਮਤਲਬ ਵੱਧ ਸਿਆਣੇ ਹੋ, ਮੈਂ ਕਿਸੇ ਨੂੰ ਗਲਤ ਨਹੀਂ ਆਂਹਦਾ ਗਾ, ਪਰ ਬੱਚਿਆਂ ਦੀ ਜਾਂ ਕਿਸੇ ਵੀ ਇਨਸਾਨ ਦੀ ਸਹੀ ਉਮਰ ਹੁੰਦੀ ਹੈ ਨਾ, ਜਦੋਂ ਉਹਨੂੰ ਉਸ ਟਾਈਮ 'ਤੇ ਉਹ ਚੀਜ਼ ਮਿਲ ਜੇ ਤਾਂ ਉਹਦੀ ਰੀਸ ਨਹੀਂ ਹੁੰਦੀ ਗੀ।
ਤੁਸੀਂ ਆਪਦੇ ਬਚਪਨ ਤੇ ਲਾ ਕੇ ਵੇਖ ਲਓ। ਜਦੋਂ ਕਬੀਲਦਾਰੀ ਤੁਹਾਡੇ ਹੱਥ 'ਚ ਹੈ, ਠੇਕਾ ਜ਼ਮੀਨ ਦਾ ਤੁਸੀਂ ਫੜਦੇ ਹੋ ਜਾਂ ਨੌਕਰੀ ਕਰਦੇ ਹੋ, ਤਨਖਾਹ ਤੁਸੀਂ ਤੁਹਾਡੀ ਜੇਬ 'ਚ ਆਉਂਦੀ, ਤੁਸੀਂ ਕੁਛ ਹੀ ਲੈ ਲਓ। ਤਾਂ ਕਰਕੇ ਜਵਾਕਾਂ ਦੇ ਜਿਹੜੇ ਸੁਪਨੇ ਆ, ਉਹਨਾਂ ਦੀ ਸਹੀ ਉਮਰ ਦੇ ਹਿਸਾਬ ਨਾਲ ਪੂਰੇ ਕਰੋ। ਉਹ ਤੋਂ ਬਾਅਦ ਤਾਂ ਜਦੋਂ ਆਪ ਕਮਾਉਣ ਲੱਗ ਗਏ, ਫਿਰ ਤਾਂ ਬੱਚੇ ਆਪਦੇ ਸ਼ੌਂਕ ਪੂਰੇ ਕਰ ਹੀ ਲੈਣਗੇ, ਪਰ ਟਾਈਮ ਉਹਦਾ ਉਹੀ ਹੁੰਦਾ। ਹੁਣ ਤੁਸੀਂ ਵੇਖ ਲਓ, ਬਚਪਨ ਦੇ ਵਿੱਚ ਆਪਾਂ ਨੂੰ ਚਾਅ ਨਹੀਂ ਹੁੰਦਾ ਸੀ? ਸਾਡੇ ਵੇਲੇ ਤਾਂ ਐਂ ਚਾਅ ਹੁੰਦਾ ਸੀ ਪੈਡਲਾਂ ਵਾਲੀ ਕਾਰ ਮਿਲ ਜੇ, ਤੇ ਜਾਂ ਹੁੰਦਾ ਸੀ ਇੱਕ ਰਿਮੋਟ ਵਾਲੀ ਗੇਮ ਆਉਂਦੀ 400-500 ਦੀ, ਉਦੋਂ ਉਹੀ ਵਾਧੂ ਬਹੁਤ ਵੱਡੀ ਲੱਗਦੀ ਹੁੰਦੀ ਸੀ ਵੀ ਉਹੀ ਮਿਲ ਜੇ ਯਾਰ। 400-500 ਰੁਪਏ ਹਾਲਾਂਕਿ ਕਿੰਨਾ ਕੁ ਹੁੰਦਾ ਸੀਗਾ ਵੀ ਦਵਾਈ ਸਕਦੇ ਘਰ ਦੇ। ਵੀ ਨਿੱਕੀਆਂ ਮੋਟੀਆਂ ਚੀਜ਼ਾਂ ਨਾਲ ਨਾ ਨਾਲੇ ਤਾਂ ਜਵਾਕ ਖੁਸ਼ ਹੁੰਦੇ ਆ, ਨਾਲੇ ਸੁਪਨੇ ਪੂਰੇ ਹੋ ਜਾਂਦੇ ਆ। ਤੇ ਬਸ ਮੈਂ ਤਾਂ ਇੰਨੀ ਗੱਲ ਕਰਨੀ ਚਾਹੁੰਦਾ ਸੀ। ਬਾਕੀ ਜੇ ਕੋਈ ਗਲਤ ਫਲਤ ਮੇਰੀ ਗੱਲ ਲੱਗੀ ਹੋਵੇ ਤਾਂ ਉਹਦੇ ਲਈ ਮੈਂ ਮਾਫੀ ਮੰਗਦਾ। ਤੇ ਅੱਜ ਲਈ ਇੰਨਾ ਹੀ, ਬਾਕੀ ਕੱਲ੍ਹ ਨੂੰ ਮਿਲਾਂਗੇ ਆਪਾਂ ਨਵੀਂ video ਨਾਲ। ਤੇ ਓਕੇ ਦੋਸਤੋ, ਫਿਰ ਆਣਾ ਇੱਕ ਵਾਰੀ। ਜੇ ਤੁਹਾਨੂੰ ਮੇਰੀ ਗੱਲ ਕੋਈ ਗਲਤ ਲੱਗੀ ਹੋਵੇ ਤਾਂ ਮਾਫੀ ਮੰਗਦਾ, ਮੇਰੇ ਦਿਲ ਦੇ ਵਿੱਚ ਇਹ ਗੱਲ ਸੀਗੀ।